ਕੀ ਲੋੜ ਪੈ ਗਈ ਸੀ ਦੂਜਾ ਵਿਆਹ ਕਰਾਉਣ ਦੀ?
ਪਹਿਲੀ ਘਰ ਵਾਲੀ ਮੇਰੀ ਇਹ ਬੱਗੂ ਆ, ਜਿਹਦੇ ਨਾਲ ਮੈਨੂੰ ਦੋ ਹਜ਼ਾਰ ਚੌਦਾਂ ਚ ਮੈਂ ਇਹਨਾਂ ਮੈਰਿਜ ਕਰਾਈ ਸੀ।
ਅੱਛਾ।
ਤੇ ਅੱਠ ਸਾਲ ਬਾਅਦ ਤੇ ਮੇਰੀ ਇਹਦੇ ਨਾਲ ਮੈਰਿਜ ਹੋਈ ਆ। ਦੋ ਸਾਲ ਮੇਰੇ ਇਹਦੇ ਨਾਲ ਹੋ ਗਏ ਮੈਰਿਜ ਕਰਾਈ।
ਤਿੰਨ ਚਾਰ ਜਾਣਿਆਂ ਨੇ, ਇਹਨਾਂ ਦੇ ਦੋਸਤਾਂ ਨੇ ਕਿ ਘਰ ਫੋਨ ਕਰਨ ਲੱਗ ਪਏ, ਕਾਜਲ ਨੂੰ ਫੋਨ ਕਰਨ ਲੱਗ ਪਏ, ਮੰਮੀ ਨੂੰ ਫੋਨ ਕਰਨ ਲੱਗ ਪਏ ਕਿ ਇੱਦਾਂ ਦੀ ਇਹਨਾਂ ਦੀ ਗੱਲਬਾਤ ਆ, ਇੱਦਾਂ ਵਾ ਤੇ ਉਹ ਵਾ।
ਹੂੰ ਹੂੰ
ਜਿਵੇਂ ਇੰਨੇ ਸਾਲ ਹੋ ਗਏ ਇਹਨਾਂ ਨਾਲ ਰਹਿੰਦਿਆਂ ਨੂੰ ਤੇ ਇਹਨਾਂ ਬਾਰੇ ਤਾਂ ਇਹਨੂੰ ਪਤਾ ਹੀ ਸੀਗਾ। ਦੂਜਿਆਂ ਦੇ ਮਗਰ ਲੱਗ ਕੇ ਤੇ ਇੱਦਾਂ ਸ਼ੱਕ ਜਿਹਾ ਕਰਨ ਲੱਗ ਪਏ।
ਇਸ ਕਰਕੇ ਮੇਰਾ ਫੋਨ ਇਹਦੇ ਕੋਲ ਸੀ, ਇਹਨਾਂ ਨੇ ਦੇਖ ਲਈਆਂ ਫੋਟੋਆਂ।
ਇਹਨਾਂ ਨੂੰ ਪੁੱਛਣ ਤੋਂ ਬਿਨਾਂ ਹੀ ਮੇਰੀ ਫੈਮਿਲੀ 'ਚ ਮੇਰੇ ਭਰਾਵਾਂ ਨੂੰ ਫੋਟੋਆਂ ਪਾਤੀਆਂ, ਕਾਜਲ ਤੇ ਮੰਮੀ ਜੀ ਨੇ।
ਕਿਹਨੇ ਪਾਈਆਂ ਸੀ ਫੋਟੋ? ਤੁਸੀਂ ਜ਼ਰੂਰੀ ਨਹੀਂ ਸਮਝਿਆ ਕਿ ਮੈਂ ਆਪਣੇ ਘਰ ਵਾਲੇ ਨੂੰ ਪੁੱਛਾਂ? ਇੱਕ ਵਿਸ਼ਵ ਅੱਠ ਸਾਲ ਹੋ ਗਏ ਸੀ ਤੁਹਾਡੇ ਨੂੰ, ਇੱਕ ਵਿਸ਼ਵਾਸ ਤਾਂ ਹੁੰਦਾ ਹੀ ਹੈ ਵਿਆਹ 'ਚ।
ਹਾਂ।
ਪਹਿਲੇ ਤਾਂ ਇਹੋ ਜਿਹੀ ਕੀ ਮਜਬੂਰੀ ਰਹੀ ਕਿ ਦੋ ਵਿਆਹ ਕਰਾਣੇ ਪਏ ਤੁਹਾਨੂੰ?
ਸਾਡੀ ਮਜਬੂਰੀ ਇਹੀ ਰਹੀ ਹੈ ਕਿਉਂਕਿ ਲੋਕੀ ਸਾਨੂੰ ਬਹੁਤ ਪਰੇਸ਼ਾਨ ਕਰਦੇ ਪਏ ਸੀ ਕਿ ਮੇਰੀ ਇਹਦੇ ਨਾਲ ਗੱਲਬਾਤ ਆ, ਕਿ ਤੂੰ ਉਹਦੇ ਨਾਲ ਰਹਿਣਾ, ਇਹਨੂੰ ਵੀ ਭੜਕਾਉਂਦੇ ਪਏ ਸੀ।
ਹੂੰ ਪਹਿਲੇ ਇਹ ਦੱਸ ਦਿਓ ਤੁਹਾਡੀ ਪਹਿਲੀ ਘਰ ਵਾਲੀ ਕਿਹੜੀ ਹੈ ਤੇ ਦੂਜੀ ਕਿਹੜੀ ਹੈ?
ਪਹਿਲੀ ਘਰ ਵਾਲੀ ਮੇਰੀ ਇਹ ਬੱਗੂ ਆ, ਜਿਹਦੇ ਨਾਲ ਮੈਨੂੰ ਦੋ ਹਜ਼ਾਰ ਚੌਦਾਂ ਚ ਮੈਂ ਇਹਨਾਂ ਮੈਰਿਜ ਕਰਾਈ ਸੀ।
ਅੱਛਾ।
ਤੇ ਅੱਠ ਸਾਲ ਬਾਅਦ ਤੇ ਮੇਰੀ ਇਹਦੇ ਨਾਲ ਮੈਰਿਜ ਹੋਈ ਆ। ਦੋ ਸਾਲ ਮੇਰੇ ਇਹਦੇ ਨਾਲ ਹੋ ਗਏ ਮੈਰਿਜ ਕਰਾਈ ਨੂੰ।
ਅੱਛਾ, ਅੱਠ ਸਾਲ ਬਾਅਦ ਇਹਨਾਂ ਨਾਲ ਵਿਆਹ ਕਰਾਇਆ।
ਹਾਂਜੀ, ਅੱਠ ਸਾਲ ਬਾਅਦ।
ਕਿਉਂ, ਕੀ ਲੋੜ ਪੈ ਗਈ ਸੀ ਦੂਜਾ ਵਿਆਹ ਕਰਾਉਣ ਦੀ?
ਬਸ ਲੋਕੀ ਇੱਕੋ ਹੀ ਅਸੀਂ ਕੰਪਨੀ 'ਚ ਕੰਮ ਕਰਦੇ ਸੀ ਕਿ ਲੋਕਾਂ ਨਾਲ ਗਲਤ ਫਹਿਮੀ ਫੜ ਲਈ ਕਿ ਇਹਦੀ ਇਹਦੇ ਨਾਲ ਗੱਲਬਾਤ ਆ, ਮੇਰੇ ਘਰ ਤੱਕ ਗੱਲ ਪਹੁੰਚਾਤੀ।
ਹੂੰ
ਤੇ ਮੇਰੇ ਮਾਂ-ਬਾਪ ਕੁਛ ਇੱਦਾਂ ਦੇ ਸੀ, ਕੁਛ ਮੈਨੂੰ ਨਹੀਂ ਪੁੱਛਿਆ, ਕੁਛ ਇਹਨੂੰ ਨਹੀਂ ਕੋਈ ਚੱਜ ਨਾਲ ਢੰਗ ਨਾਲ ਇਹਨਾਂ ਕੋਈ ਗੱਲ ਕੀਤੀ।
ਹੂੰ ਹੂੰ
ਆਪ ਹੀ ਪ੍ਰਧਾਨਗੀ ਕਰਕੇ ਅੱਜ ਮੈਨੂੰ ਇਸ ਹਾਲਾਤਾਂ ਤੱਕ ਪਹੁੰਚਾ ਤਾ ਕਿ ਮਜਬੂਰ ਹੋ ਕੇ ਮੈਨੂੰ ਵਿਆਹ ਕਰਵਾਉਣਾ ਪਿਆ ਇਹਦੇ ਨਾਲ।
ਹੂੰ ਤਾਂ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਕਹਾਣੀ ਸ਼ੁਰੂ ਕਿੱਦਾਂ ਹੋਈ, ਕਿੱਦਾਂ ਤੁਹਾਡੇ ਤੇ ਇਲਜ਼ਾਮ ਲੱਗਣੇ ਸ਼ੁਰੂ ਹੋਏ? ਕਿਉਂਕਿ ਵਿਆਹ ਇੱਕ ਬਹੁਤ ਵੱਡੀ ਚੀਜ਼ ਹੈ ਜ਼ਿੰਦਗੀ ਵਿੱਚ, ਆਪਾਂ ਇੱਦਾਂ ਹੀ ਨਹੀਂ ਕਰਾ ਸਕਦੇ। ਇਹਨਾਂ ਨੇ ਦੋ ਵਿਆਹ ਕਰਾਏ ਹੈ, ਕੀ ਮਜਬੂਰੀ ਸੀ, ਕਿੱਦਾਂ ਕਹਾਣੀ ਸ਼ੁਰੂ ਹੋਈ ਸੀ?
ਅਸੀਂ ਇੱਕ ਕੰਪਨੀ 'ਚ ਕੰਮ ਕਰਦੇ ਸੀਗੇ ਤੇ ਕੰਮ ਕਰਦੇ ਸੀ, ਮੈਂ ਉੱਥੇ ਦੀ ਇੰਚਾਰਜ ਸੀਗੀ।
ਅੱਛਾ। ਹੂੰ
ਹੁਣ ਇੰਚਾਰਜ ਹੋਣ ਕਰਕੇ ਕਾਫੀ ਜਾਣਿਆਂ ਦੇ ਨੰਬਰ ਇੱਕ ਦੂਜੇ ਕੋਲ ਹੁੰਦੇ ਨੇ ਤੇ ਸਾਨੂੰ ਵੈਸੇ ਵੀ ਪਤਾ ਲੱਗਾ ਸੀਗਾ ਕਿ ਇਹਨਾਂ ਦੇ ਮੰਮੀ ਮੈਰਿਜ ਕਰਾਉਂਦੇ ਨੇ।
ਹੂੰ
ਮੇਰਾ ਬ੍ਰਦਰ ਕੁਆਰਾ ਸੀਗਾ ਤੇ ਮੈਂ ਇਹਨਾਂ ਨਾਲ ਗੱਲ ਕੀਤੀ।
ਹੂੰ
ਫਿਰ ਕਾਜਲ ਤੇ ਸਰਦਾਰ ਜੀ ਦੇਖਣ ਆਏ ਮੇਰੇ ਬ੍ਰਦਰ ਨੂੰ। ਪਹਿਲਾਂ ਗੁਰਦੁਆਰੇ ਆਏ ਆ, ਮੈਂ ਤੇ ਮੇਰਾ ਬ੍ਰਦਰ ਆਏ ਤੇ ਇਹ ਦੋਵੇਂ ਜਾਣੇ ਆਏ।
ਅੱਛਾ। ਅੱਛਾ।
ਉੱਥੇ ਸਾਨੂੰ ਮਿਲੇ, ਦੇਖਿਆ।
ਹੂੰ
ਉੱਥੇ ਅਸੀਂ ਚਾਰਾਂ ਦੀ ਫੋਟੋ ਵੀ ਆਪਣੀ ਖਿੱਚੀ ਸੀਗੀ।
ਹੂੰ
ਤੇ ਉਸ ਤੋਂ ਬਾਅਦ ਫਿਰ ਮੇਰੇ ਘਰ ਵੀ ਆਏ, ਬੈਠੇ ਸਾਰੇ, ਗੱਲਬਾਤ ਸਾਰਾ ਕੁਛ ਕੀਤੀ।
ਅੱਛਾ।
ਕਿ ਇਸ ਕਰਕੇ ਮੇਰਾ ਨੰਬਰ ਤਾਂ ਚੱਲ ਕੰਪਨੀ 'ਚ ਕੰਮ ਕਰਦੇ ਆ ਸਮਝੋ ਕਿ ਤਾਂ ਇਹਨਾਂ ਕੋਲ ਆ, ਮੇਰੇ ਬ੍ਰਦਰ ਦਾ ਨੰਬਰ ਕਿ ਰਿਸ਼ਤਾ ਕਰਾਉਣ ਕਰਕੇ ਤਾਂ ਇਹਨਾਂ ਦੇ, ਮੇਰੇ ਦੋਵਾਂ ਬ੍ਰਦਰਾਂ ਦਾ ਨੰਬਰ ਇਹਨਾਂ ਦੇ ਘਰਦਿਆਂ ਕੋਲ ਹੈਗਾ ਸੀਗਾ।
ਹੂੰ ਅੱਛਾ। ਕਿੰਨੇ ਭੈਣ ਭਰਾ ਹੋ ਤੁਸੀਂ?
ਦੋ ਭੈਣਾਂ, ਦੋ ਭਰਾ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ ਸੀ?
ਤੇ ਰਿਸ਼ਤੇ ਦੀ ਗੱਲ ਅਜੇ ਸ਼ੁਰੂਆਤ ਕੀਤੀ ਸੀਗੀ ਤੇ ਜਿਹੜੀ ਕੰਪਨੀ 'ਚ ਅਸੀਂ ਕੰਮ ਕਰਦੇ ਸੀ ਕਿ ਇਹਨਾਂ ਦੇ ਯਾਰ ਦੋਸਤ ਸਾਨੂੰ ਕਹਿਣ ਲੱਗ ਪਏ, ਇਹਨਾਂ ਨੂੰ ਕਹਿੰਦੇ ਆ ਕਿ ਮੈਡਮ ਨੂੰ ਕਹਿ ਦਿਓ ਕਿ ਉਹਦੇ ਨਾਲ ਗੱਲ ਕਰਾ ਦੇ, ਕਿਸੇ ਕੋਈ ਕੁਆਰੀ ਕੁੜੀ ਨਾ ਕਹੇ, ਕੋਈ ਵਿਆਹੀ ਨਾ ਕਹੇ ਕਿ ਗੱਲ ਕਰਾ ਦਿਓ।
ਹੂੰ ਅੱਛਾ।
ਕਿ ਇਹਨਾਂ ਨੇ ਮੈਨੂੰ ਪਹਿਲੇ ਦੱਸਿਆ ਸੀ, ਜੇ ਬਾਈ ਚਾਂਸ ਇੱਦਾਂ ਦਾ ਕੋਈ ਫੋਨ ਮੈਂ ਤੈਨੂੰ ਕਰਾਂ ਤਾਂ ਆਪਣੇ ਹਿਸਾਬ ਨਾਲ ਜਵਾਬ ਦੇਣਾ ਵਾ, ਕਿ ਮੇਰਾ ਸਪੀਕਰ ਔਨ ਹੋਏਗਾ, ਮੈਂ ਇੱਥੇ ਜਵਾਬ ਦੇਵਾਂਗਾ ਕਿ ਕੰਮ ਮੈਂ ਕਰਦਾ, ਮੈਂ ਕੁਛ ਨਹੀਂ ਕਹਿ ਸਕਦਾ, ਤੂੰ ਆਪਣੇ ਹਿਸਾਬ ਨਾਲ ਜਵਾਬ ਦੇਣਾ।
ਹੂੰ।
ਕਿ ਜਦੋਂ ਮੈਨੂੰ ਫੋਨ ਆਉਂਦਾ ਤਾਂ ਮੈਂ ਤਾਂ ਸਿੱਧਾ ਹੀ ਕਹਿੰਦੀ ਸੀ, ਮੈਂ ਇੱਥੇ ਕੰਮ ਕਰਨ ਆਉਂਦੀ ਸੀ, ਮੈਂ ਕਿਸੇ ਦੀ ਗੱਲਬਾਤ ਨਹੀਂ ਕਰਾਉਣ ਆਉਂਦੀ।
ਹੂੰ। ਹੂੰ।
ਜਦ ਅਸੀਂ ਕੰਮ ਕਰਦੇ ਹਾਂ, ਅਸੀਂ ਭੈਣ ਭਰਾਵਾਂ ਤਰ੍ਹਾਂ ਸਾਰੇ ਇੱਥੇ ਕੰਮ ਕਰਦੇ ਹਾਂ, ਕਿ ਕਿਸੇ ਦੀ ਗੱਲ ਬਾਤ ਕਰਵਾਵਾਂਗੇ ਤਾਂ ਉਹ ਸਾਡੇ ਲਈ ਸਹੀ ਤਾਂ ਨਹੀਂ ਹੈਗੀ।
ਅੱਛਾ। ਹੂੰ।
ਕਿ ਫੈਮਿਲੀ ਵਾਲੇ ਸਾਰੇ ਹੀ ਹੁੰਦੇ ਆ, ਕਈ ਚਲੋ ਕੁਆਰੇ ਆ, ਮਜਬੂਰੀਆਂ ਹੁੰਦੀਆਂ ਨੇ ਤਾਂ ਕੰਮ 'ਤੇ ਕਈ ਆਉਂਦੀਆਂ ਨੇ, ਅਤੇ ਆਪਾਂ ਸਿੱਧਾ ਸਾਫ਼ ਜਵਾਬ ਦੇ ਦਿੰਦੇ ਕਿ ਉਹ ਇਸ ਚੀਜ਼ ਤੋਂ ਚਿੜ ਕੇ ਤਿੰਨ ਚਾਰ ਜਾਣਿਆਂ ਨੇ, ਇਹਨਾਂ ਦੇ ਦੋਸਤਾਂ ਨੇ ਕਿ ਘਰ ਫੋਨ ਕਰਨ ਲੱਗ ਪਏ, ਕਾਜਲ ਨੂੰ ਫੋਨ ਕਰਨ ਲੱਗ ਪਏ, ਮੰਮੀ ਨੂੰ ਫੋਨ ਕਰਨ ਲੱਗ ਪਏ ਕਿ ਇੱਦਾਂ ਦੀ ਇਹਨਾਂ ਦੀ ਗੱਲਬਾਤ ਆ, ਇੱਦਾਂ ਵਾ ਅਤੇ ਉਹ ਵਾ।
ਹੂੰ। ਅੱਛਾ। ਹੂੰ। ਹੂੰ।
ਇੱਕ ਦੋ ਵਾਰੀ ਸੋ ਘਰੋਂ ਇਹਨਾਂ ਨੇ ਚੀਜ਼ ਵੀ ਭੇਜੀ ਆ, ਘਰ ਦੇ ਕੇ ਆਉਂਦੇ ਰਹੇ ਆ, ਘਰੋਂ ਚੀਜ਼ ਜਾਂਦੀ ਸੀ ਤਾਂ ਹੀ ਆਉਂਦੇ ਦੇ ਕੇ ਜਾਂਦੇ ਸੀ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਵੀ ਇੱਦਾਂ ਭੜਕਾਈ ਗਏ। ਹੁਣ ਕਹਿੰਦੇ ਹੁੰਦੇ ਆਪਣੀ ਆਪਣੀ ਸੋਚ ਆ, ਜਿਵੇਂ ਇੰਨੇ ਸਾਲ ਹੋ ਗਏ ਇਹਨਾਂ ਨਾਲ ਰਹਿੰਦਿਆਂ ਨੂੰ ਅਤੇ ਇਹਨਾਂ ਬਾਰੇ ਤਾਂ ਇਹਨੂੰ ਪਤਾ ਹੀ ਸੀਗਾ।
ਹੂੰ।
ਦੂਜਿਆਂ ਦੇ ਮਗਰ ਲੱਗ ਕੇ ਅਤੇ ਇੱਦਾਂ ਸ਼ੱਕ ਜਿਹਾ ਕਰਨ ਲੱਗ ਪਏ ਕਿ ਮੇਰਾ ਜਨਮ ਦਿਨ ਸੀਗਾ ਅਤੇ ਜਨਮ ਦਿਨ 'ਚ ਫੋਟੋਆਂ ਪਾਈਆਂ, ਮੇਰੀ ਫੈਮਿਲੀ ਸੀ ਨਾਲ, ਬੱਚੇ ਸੀ, ਭੈਣਾਂ ਸੀ ਮੇਰੀ, ਸਹੇਲੀਆਂ ਮੇਰੀਆਂ ਸੀ, ਗਲੀ ਗੁਆਂਢ ਸੀ ਜਿੱਥੇ ਮੈਂ ਰਹਿੰਦੀ ਹੁੰਦੀ ਸੀਗੀ, ਕਿ ਉਹ ਸਟੇਟਸ ਇਹਨਾਂ ਨੇ ਕਿਤੇ ਦੇਖੇ ਹੋਣੇ, ਇਹਨਾਂ ਦੇ ਫੋਨ 'ਚ ਸੇਫ ਹੋ ਗਏ।
ਹੂੰ। ਹੂੰ। ਅੱਛਾ।
ਅਤੇ ਫੋਨ ਘਰ ਸੀਗਾ ਅਤੇ ਸਰਦਾਰ ਜੀ ਕੰਮ 'ਤੇ ਸੀਗੇ।
ਤੁਹਾਨੂੰ ਪਤਾ ਸੀ ਤੁਹਾਡੇ ਫੋਨ 'ਚ ਸਟੇਟਸ ਸੇਵ ਹੋ ਗਏ?
ਨਹੀਂ ਜੀ, ਮੈਨੂੰ ਕੁਝ ਨਹੀਂ ਪਤਾ ਸੀ, ਕਿਉਂਕਿ ਸਟੇਟਸ ਸੇਵ ਕਰਨ ਵਾਲਾ ਹਰ ਕੋਈ ਬੰਦਾ ਸੇਵ ਕਰਕੇ ਰੱਖਦਾ।
ਹੂੰ।
ਫੰਕਸ਼ਨ ਕੋ ਜਿਹੜਾ ਚਲਾਉਂਦੇ ਹਾਂ ਆਪਾਂ, ਇਹਦਾ ਆਪਾਂ WhatsApp status ਨਹੀਂ ਮੰਗ ਸਕਦੇ, ਉੱਤੇ ਸਟੇਟਸ 'ਤੇ ਆਪੇ ਸੇਵ ਹੋ ਜਾਂਦੀ ਹੈ ਚੀਜ਼। ਅਤੇ ਮੈਨੂੰ ਉਸ ਟਾਈਮ ਨਹੀਂ ਪਤਾ ਸੀ, ਕਿਉਂਕਿ ਮੈਂ ਮੋਬਾਇਲ ਇਹਦੇ ਕੋਲ ਹੀ ਰਹਿੰਦਾ ਸੀ ਮੇਰਾ, ਵੀ ਜ਼ਿਆਦਾਤਰ ਜੇ ਮੈਂ ਨਾਈਟ ਵੀ ਲਾਉਣੀ ਹੈ ਨਾ, ਇਹਨੂੰ ਮੈਂ ਫੋਨ ਫੜਾ ਕੇ ਜਾਂਦਾ ਸੀ, ਕਿਉਂਕਿ ਬੰਦਾ ਤਾਂ ਹੁਣ ਯਾਰ ਦੋਸਤਾਂ ਦੇ ਫੋਨ 'ਤੇ ਫੋਨ ਕਰ ਲੈਂਦਾ ਘਰ ਦੇ ਵਿੱਚ, ਹੁਣ ਜਨਾਨੀ ਥੋੜ੍ਹੀ ਯਾਰ ਦੋਸਤਾਂ ਦੇ ਕਰੂਗੀ।
ਅੱਛਾ। ਹੂੰ। ਅੱਛਾ। ਹੂੰ। ਹੂੰ।
ਇਸ ਕਰਕੇ ਮੇਰਾ ਫੋਨ ਇਹਦੇ ਕੋਲ ਸੀ। ਇਹਨਾਂ ਨੇ ਦੇਖ ਲਈਆਂ ਫੋਟੋਆਂ।
ਅੱਛਾ।
ਫੋਟੋਆਂ ਮੈਂ ਗਲਤੀ ਤਾਂ ਮੰਨਾਂ ਜੇ ਸਾਡੀਆਂ ਦੋਵਾਂ ਦੀਆਂ ਫੋਟੋਆਂ ਹੁੰਦੀਆਂ।
ਅੱਛਾ, ਕੱਲੇ ਦੀ ਸੀ ਇਹਨਾਂ ਦੀ?
ਬੰਦਾ ਇਹਦੀ ਫੈਮਿਲੀ ਦੀਆਂ,
ਫੈਮਿਲੀ ਸੀ ਮੇਰੀ,
ਅੱਛਾ।
ਕਿ ਇਹਦੇ ਬੱਚਿਆਂ ਨਾਲ ਇਹਦੀ ਫੋਟੋ ਸੀ ਜਾਂ ਇਹਦੀਆਂ ਸਹੇਲੀਆਂ ਨਾਲ ਇਹਦੀ ਫੋਟੋ ਸੀ।
ਹੂੰ।
ਗਲਤ ਮੈਨੂੰ ਤਾਂ ਮੇਰੇ ਮਾਂ-ਬਾਪ ਕਹਿੰਦੇ ਕਿ ਹਾਂ, ਇਹਦੀ ਆਪਸ ਵਿੱਚ ਦੋਵਾਂ ਦੀ ਫੋਟੋ ਇਹਨਾਂ ਕਾਹਤੋਂ ਸੇਵ ਕੀਤੀ, ਉਹਦੇ ਬੰਦਾ ਗਲਤ ਮੰਨਿਆ ਜਾਂਦਾ।
ਹੂੰ।
ਮੈਂ ਬਥੇਰਾ ਕੋਸ਼ਿਸ਼ ਕੀਤਾ, ਲੇਕਿਨ ਮੇਰੀ ਕਿਸੇ ਨਾਲ ਬਾਂਹ ਨਹੀਂ ਫੜੀ।
ਅੱਛਾ।
ਮਤਲਬ ਕਿ ਜਿਵੇਂ ਕਿ ਫੋਟੋਆਂ ਘਰਦਿਆਂ ਨੇ ਦੇਖਿਆ, ਸਰਦਾਰ ਜੀ ਤਾਂ ਕੰਮ 'ਤੇ ਸੀਗੇ, ਕਿ ਉਹਨਾਂ ਨੇ ਇਹ ਨਹੀਂ ਕਿ ਦੇਖਿਆ ਕਿ ਚੱਲ ਆ ਜਾਵੇ ਘਰ ਅਤੇ ਉਹਨੂੰ ਪੁੱਛੀਏ।
ਹੂੰ। ਹਾਂ।
ਇਹਨਾਂ ਨੂੰ ਪੁੱਛਣ ਤੋਂ ਬਿਨਾਂ ਹੀ ਮੇਰੀ ਫੈਮਿਲੀ 'ਚ ਮੇਰੇ ਭਰਾਵਾਂ ਨੂੰ ਫੋਟੋਆਂ ਪਾਤੀਆਂ, ਕਾਜਲ ਅਤੇ ਮੰਮੀ ਜੀ ਨੇ।
ਕਿਹਨੇ ਪਾਈਆਂ ਸੀ ਫੋਟੋ? ਤੁਸੀਂ ਕਿਉਂ ਪਾਤੀਆਂ ਸੀ ਫੋਟੋ? ਤੁਸੀਂ ਜ਼ਰੂਰੀ ਨਹੀਂ ਸਮਝਿਆ ਕਿ ਮੈਂ ਆਪਣੇ ਘਰ ਵਾਲੇ ਨੂੰ ਪੁੱਛਾਂ? ਇੱਕ ਵਿਸ਼ ਅੱਠ ਸਾਲ ਹੋ ਗਏ ਸੀ ਤੁਹਾਡੇ, ਉਹਨੇ ਇੱਕ ਵਿਸ਼ਵਾਸ ਤਾਂ ਹੁੰਦਾ ਹੀ ਹੈ ਵਿਆਹ 'ਚ।
ਹਾਂ। ਉਹ ਤਾਂ ਹੈਗੇ, ਤੁਹਾਨੂੰ ਪਤਾ ਮਨ 'ਚ ਆਉਂਦੀ ਆ ਵੀ ਇਤਰਾਜ਼ ਹੁੰਦਾ ਵੀ ਕੀ ਇਹਨਾਂ ਨੇ ਸਟੈਪ ਚੱਕਿਆ ਇੱਦਾਂ ਦਾ।
ਹੂੰ।
ਅੱਛਾ, ਤੇ ਫੋਟੋਆਂ ਦੇਖ ਕੇ ਪਹਿਲੀ ਗੱਲ ਕੀ ਆਈ ਸੀ? ਤੁਸੀਂ ਪਹਿਲੇ ਮਿਲੇ ਹੋਏ ਸੀ ਇਹਨਾਂ ਨੂੰ ਉਸ ਤੋਂ ਪਹਿਲੇ?
ਹਾਂਜੀ।
ਤੇ ਤੁਸੀਂ ਆਪਣੀ ਮੰਮੀ ਨਾਲ, ਆਪਣੀ ਸੱਸ ਨਾਲ ਗੱਲ ਕੀਤੀ, ਉਹਨਾਂ ਨੇ ਕੀ ਕਿਹਾ ਸੀ ਫਿਰ ਤੁਹਾਨੂੰ?
ਹਾਂਜੀ। ਉਹਨਾਂ ਨੇ ਇਹੀ ਕਿਹਾ ਸੀ, ਕਹਿੰਦੇ ਇਹਨਾਂ ਦੇ ਭਰਾਵਾਂ ਨੂੰ ਪਤਾ ਨਹੀਂ ਵੀ ਪੁੱਛਣ ਦੀ ਵੀ ਇਹਨਾਂ ਨੇ ਉਹਦਾ ਭਰਾ ਦਾ ਰਿਸ਼ਤਾ ਕਰਵਾਉਣਾ ਸੀ, ਇਹ ਤਾਂ ਆਪਦਾ ਹੀ ਕਰਵਾਉਣ ਨੂੰ ਫਿਰਦੀ ਹੈ।